ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਸਾਖੀ ਸਾਨੂੰ ਸੱਚ ਅਤੇ ਲਾਲਚ ਬਾਰੇ ਸਿਖਾਉਂਦੀ ਆ ਕਿ ਇੱਕ ਬੰਦੇ ਦਾ ਲਾਲਚ ਕਿੱਦਾਂ ਸਾਹਮਣੇ ਆਇਆ। ਗੁਰੂ ਜੀ ਨੇ ਉਸ ਨੂੰ ਕਈ ਕੌਤਕ ਦਿਖਾਏ, ਪਰ ਉਹ ਸੱਚ ਨਾ ਮੰਨਿਆ। ਅਖੀਰ ਸੋਨੇ ਦੀ ਮਾਇਆ ਵੇਖ ਕੇ ਉਸ ਨੇ ਮੰਨ ਲਿਆ ਕਿ ਪਰੌਂਠੇ ਉਸ ਨੇ ਹੀ ਖਾਧੇ ਸਨ। ਸਾਖੀ ਸਿਖਾਉਂਦੀ ਹੈ ਕਿ ਗੁਰੂ ਦੇ ਦਰ ਤੇ ਆ ਕੇ ਸਿਰਫ ਮੱਥਾ ਟੇਕਣਾ ਹੀ ਕਾਫੀ ਨਹੀਂ, ਆਪਣੀ ਗਲਤੀ ਮੰਨਣਾ ਵੀ ਜ਼ਰੂਰੀ ਆ। ਇਸ ਲਈ ਸਾਧ ਸੰਗਤ ਜੀ, ਸਾਖੀ ਪੂਰੀ ਦੇਖਣਾ ਚਾਹੁੰਦੇ ਆ ਤਾਂ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਆ ਕਰੋ ਤਾਂ ਕਿ ਤੁਹਾਨੂੰ ਸਾਖੀ ਪੂਰੀ ਤਰ੍ਹਾਂ ਸਮਝ ਆ ਸਕੇ, ਤੇ ਨਾਲ ਹੀ ਨਾਲ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਦੂਸਰੇ ਵੀ ਸਾਖੀ ਨੂੰ ਸੁਣ ਸਕਣ। ਸਾਧ ਸੰਗਤ ਜੀ, ਗੁਰੂ ਨਾਨਕ ਸੱਚੇ ਪਾਤਸ਼ਾਹ ਇੱਕ ਨਗਰ ਦੇ ਵਿੱਚ ਪਹੁੰਚਦੇ ਨੇ ਜਿੱਥੇ ਇੱਕ ਸ਼ਾਹੂਕਾਰ ਸੀ। ਉਸਨੇ ਗੁਰੂ ਸਾਹਿਬ ਜੀ ਦੇ ਆਉਣ ਤੇ ਬਹੁਤ ਖੁਸ਼ੀ ਕੀਤੀ ਤੇ ਬੜੇ ਪਿਆਰ ਨਾਲ ਉਹਨਾਂ ਦਾ ਸਵਾਗਤ ਕੀਤਾ ਤੇ ਉਸਨੇ ਗੁਰੂ ਜੀ ਦੀ ਬਹੁਤ ਸੇਵਾ ਕੀਤੀ। ਜਦੋਂ ਗੁਰੂ ਸਾਹਿਬ ਨਗਰ ਤੋਂ ਚੱਲਣ ਲੱਗੇ ਤਾਂ ਸ਼ਾਹੂਕਾਰ ਨੇ ਬਹੁਤ ਸਾਰੇ ਪਰੌਂਠੇ ਗੁਰੂ ਜੀ ਨੂੰ ਬਣਾ ਕੇ ਦਿੱਤੇ। ਉਹ ਸ਼ਾਹੂਕਾਰ ਨੇ ਦੇਸੀ ਘਿਓ ਦੇ ਪਰੌਂਠੇ ਬਣਾਏ ਸੀ ਤਾਂ ਕਿ ਰਸਤੇ ਦੇ ਵਿੱਚ ਪਰੌਂਠੇ ਖਰਾਬ ਨਾ ਹੋ ਜਾਣ। ਉਹਨੇ ਕਿਹਾ, ਗੁਰੂ ਜੀ, ਤੁਸੀਂ ਰਸਤੇ ਵਿੱਚ ਪਰੌਂਠਿਆਂ ਨੂੰ ਛਕ ਲੈਣਾ। ਇਹ ਸਾਰੀ ਵਾਰਤਾ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਦੀ ਤੇ ਸ਼ਾਹੂਕਾਰ ਦੀ ਹੋ ਰਹੀ ਸੀ ਤੇ ਇੱਕ ਬੰਦਾ ਕੋਲ ਹੀ ਖੜਾ ਹੋਇਆ ਸੀ। ਉਹ ਇਹ ਸਾਰੀ ਵਾਰਤਾ ਸੁਣ ਰਿਹਾ ਸੀ ਤੇ ਉਹ ਵੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੇ ਕੋਲ ਆ ਕੇ ਕਹਿੰਦਾ, ਮਹਾਰਾਜ, ਮੈਂ ਥੋੜਾ ਕੀਰਤਨ ਸੁਣ ਕੇ ਵੈਰਾਗੀ ਹੋ ਗਿਆ। ਮੇਰਾ ਦਿਲ ਹੈ ਕਿ ਮੈਂ ਆਪ ਜੀ ਦੇ ਨਾਲ ਹੀ ਰਹਾਂ। ਪਰ ਸਾਧ ਸੰਗਤ ਜੀ, ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਜਾਣਨ ਵਾਲੇ ਸਨ। ਗੁਰੂ ਜੀ ਤਾਂ ਸਾਰੇ ਹੀ ਦਿਲਾਂ ਦੀ ਜਾਣਨ ਵਾਲੇ ਨੇ, ਤਾਂ ਕੋਈ ਕਿਵੇਂ ਗੁਰੂ ਪਾਤਸ਼ਾਹ ਜੀ ਤੋਂ ਕਿਸੇ ਗੱਲ ਨੂੰ ਲੁਕਾਉਂਦਾ ਸੀ। ਗੁਰੂ ਸਾਹਿਬ ਬੰਦੇ ਦੀ ਦਿਲ ਦੀ ਗੱਲ ਨੂੰ ਜਾਣ ਗਏ ਸੀ। ਗੁਰੂ ਸਾਹਿਬ ਨੂੰ ਪਤਾ ਸੀ ਕਿ ਇਹ ਨਾ ਕਿਸੇ ਹੋਰ ਕੰਮ ਵਾਸਤੇ ਜਾਣਾ ਹੈ, ਇਹਦੇ ਮਨ ਵਿੱਚ ਕੁਝ ਹੋਰ ਹੈ, ਤਾਂ ਉਹ ਕੰਮ ਪੂਰਾ ਕਰਨ ਵਾਸਤੇ ਇਹਨੇ ਸਾਡੇ ਨਾਲ ਚੱਲਣਾ ਹੈ। ਗੁਰੂ ਜੀ ਉਸ ਬੰਦੇ ਨੂੰ ਆਪਣੇ ਨਾਲ ਹੀ ਲੈ ਗਏ। ਸਵੇਰ ਤੋਂ ਲੈ ਕੇ ਦੁਪਹਿਰ ਤੱਕ ਮਹਾਰਾਜ ਚੱਲਦੇ ਰਹੇ। ਜਦ ਦੁਪਹਿਰ ਹੋਈ ਤੇ ਉਹ ਬੰਦਾ ਥੱਕ ਗਿਆ ਤਾਂ ਕੁਝ ਸਮਾਂ ਆਰਾਮ ਕਰਕੇ ਗੁਰੂ ਨਾਨਕ ਸੱਚੇ ਪਾਤਸ਼ਾਹ ਭਾਈ ਮਰਦਾਨਾ ਜੀ ਨੂੰ ਕਹਿੰਦੇ ਆ, ਮਰਦਾਨਿਆ, ਚੱਲ ਇਸ਼ਨਾਨ ਕਰ ਲਈਏ। ਸੋ ਹੁਣ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਤੇ ਭਾਈ ਮਰਦਾਨਾ ਜੀ ਦੋਵੇਂ ਹੀ ਇਸ਼ਨਾਨ ਕਰਨ ਲਈ ਚਲੇ ਗਏ ਤੇ ਜਿਸ ਕੱਪੜੇ ਦੇ ਵਿੱਚ ਪਰੌਂਠੇ ਬੰਨੇ ਹੋਏ ਸੀ ਉਹ ਪਰੌਂਠੇ ਉਸ ਬੰਦੇ ਨੂੰ ਦੇ ਦਿੱਤੇ। ਉਹਨਾਂ ਆਪਣੇ ਬਸਤਰ ਵੀ ਉਸੇ ਬੰਦੇ ਨੂੰ ਦੇ ਦਿੱਤੇ। ਭਾਈ ਬਾਲਾ ਜੀ ਵੀ ਗੁਰੂ ਸਾਹਿਬ ਜੀ ਦੇ ਨਾਲ ਇਸ਼ਨਾਨ ਕਰਨ ਵਾਸਤੇ ਚਲੇ ਗਏ। ਸੋ ਜਦੋਂ ਗੁਰੂ ਪਾਤਸ਼ਾਹ ਜੀ ਤੇ ਭਾਈ ਮਰਦਾਨਾ ਜੀ, ਭਾਈ ਬਾਲਾ ਜੀ ਇਸ਼ਨਾਨ ਕਰਨ ਵਾਸਤੇ ਚਲੇ ਗਏ ਤੇ ਸਾਰਾ ਸਮਾਨ ਉਸ ਬੰਦੇ ਨੂੰ ਦੇ ਦਿੱਤਾ।
ਤੇ ਪਿੱਛੇ ਬੰਦਾ ਬੇਈਮਾਨ ਹੋ ਗਿਆ। ਉਹ ਕਹਿੰਦਾ, ਵੇਖੀਏ ਤਾਂ ਸਹੀ ਕਿ ਇਸ ਥੈਲੇ ਦੇ ਵਿੱਚ, ਇਸ ਕੱਪੜੇ ਦੇ ਵਿੱਚ ਕਿੰਨੇ ਪਰੌਂਠੇ ਬੰਨ੍ਹੇ ਹੋਏ ਨੇ। ਜਦ ਬੰਦੇ ਨੇ ਝੋਲਾ ਖੋਲ੍ਹਿਆ ਤੇ ਉਹਦੇ ਵਿੱਚੋਂ 13 ਪਰੌਂਠੇ ਨਿਕਲੇ। ਉਹ ਕਹਿੰਦਾ, ਭਾਈ ਪਰੌਂਠੇ ਤਾਂ 13 ਨੇ ਤੇ ਅਸੀਂ ਬੰਦੇ 4 ਹਾਂ ਤੇ 13 ਪਰੌਂਠੇ 4 ਬੰਦੇ ਵੰਡੇ ਨਹੀਂ ਜਾਂਦੇ। ਫਿਰ ਸੋਚ ਵਿਚਾਰ ਕਰਕੇ 5 ਪਰੌਂਠੇ ਖਾ ਲੈਂਦਾ ਹੈ, ਪਿੱਛੇ 8 ਪਰੌਂਠੇ ਬਚ ਗਏ। ਉਹ ਕਹਿੰਦਾ, ਭਾਈ ਹੁਣ ਹਿਸਾਬ ਸਹੀ ਹੈ, 8 ਪਰੌਂਠੇ 4 ਬੰਦਿਆਂ ਦੇ ਦੋ ਦੋ ਹਿੱਸੇ ਆ ਗਏ। ਸੋ ਸੰਗਤ ਜੀ, ਗੁਰੂ ਨਾਨਕ ਸੱਚੇ ਪਾਤਸ਼ਾਹ ਤੇ ਭਾਈ ਮਰਦਾਨਾ ਜੀ ਤੇ ਭਾਈ ਬਾਲਾ ਜੀ ਇਸ਼ਨਾਨ ਕਰਕੇ ਵਾਪਸ ਆਏ ਤੇ ਗੁਰੂ ਮਹਾਰਾਜ ਨੂੰ ਕਹਿੰਦੇ ਆ, ਮਰਦਾਨਿਆ ਇਹ ਝੋਲਾ ਖੋਲ੍ਹ, ਅਸੀਂ ਕੁਝ ਛਕ ਲਈਏ। ਗੁਰੂ ਜੀ ਦਾ ਹੁਕਮ ਸੁਣ ਕੇ ਜਦ ਭਾਈ ਮਰਦਾਨਾ ਜੀ ਨੇ ਉਹ ਝੋਲਾ ਖੋਲ੍ਹਿਆ ਤੇ ਵਿੱਚੋਂ 8 ਪਰੌਂਠੇ ਨਿਕਲੇ। ਭਾਈ ਮਰਦਾਨਾ ਜੀ ਇਸ ਗੱਲ ਦਾ ਪਹਿਲਾਂ ਹੀ ਪਤਾ ਸੀ ਕਿ ਉਹ ਸ਼ਾਹੂਕਾਰ ਨੇ ਇਹ ਥੈਲੇ ਦੇ ਵਿੱਚ 13 ਪਰੌਂਠੇ ਬੰਨ੍ਹੇ ਸੀ, ਨਾ ਕਿ 8। ਮਰਦਾਨਾ ਜੀ ਕਹਿੰਦੇ, ਮਹਾਰਾਜ ਇਹਦੇ ਵਿੱਚ ਪਹਿਲਾਂ 13 ਪਰੌਂਠੇ ਸੀ ਤੇ ਹੁਣ ਸਿਰਫ 8 ਨੇ। ਗੁਰੂ ਜੀ ਕਹਿੰਦੇ, ਮਰਦਾਨਿਆ ਇਹ ਪਰੌਂਠਿਆਂ ਦੀ ਜ਼ਿੰਮੇਵਾਰੀ ਤਾਂ ਤੇਰੀ ਸੀ, ਤੂੰ ਦੱਸ ਤੂੰ ਕਿਹਨੂੰ ਦੇ ਕੇ ਗਿਆ ਸੀ? ਤੇ ਭਾਈ ਮਰਦਾਨਾ ਜੀ ਕਹਿੰਦੇ, ਮਹਾਰਾਜ ਮੈਂ ਇਹ ਪਰੌਂਠੇ ਇਸ ਬੰਦੇ ਨੂੰ ਦੇ ਕੇ ਗਿਆ ਸੀ। ਫਿਰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿੰਦੇ ਆ, ਭਾਈ ਦੱਸ ਪੁਰਖਾ, ਇਹਦੇ ਵਿੱਚ 5 ਪਰੌਂਠੇ ਕਿੱਥੇ ਗਏ? ਤੇ ਫਿਰ ਉਹ ਬੰਦਾ ਗੁਰੂ ਸਾਹਿਬ ਜੀ ਨੂੰ ਕਹਿੰਦਾ, ਗੁਰੂ ਜੀ ਮੈਨੂੰ ਕੁਝ ਵੀ ਨਹੀਂ ਪਤਾ ਕਿੱਥੇ ਗਏ। ਸਾਧ ਸੰਗਤ ਜੀ, ਉਹਨਾਂ ਗੁਰੂ ਪਾਤਸ਼ਾਹ ਜੀ ਨੂੰ ਝੂਠ ਬੋਲ ਦਿੱਤਾ। ਸਾਧ ਸੰਗਤ ਜੀ, ਅੰਤਰਯਾਮੀ ਪਾਤਸ਼ਾਹ ਜੀ ਨੂੰ ਇਹ ਪਤਾ ਸੀ ਕਿ ਇਹ ਬੰਦਾ ਝੂਠ ਬੋਲ ਰਿਹਾ ਆ। ਤੇ ਫਿਰ ਗੁਰੂ ਜੀ ਇਹ ਵੀ ਕਹਿੰਦੇ ਕਿ ਅਸੀਂ ਇੱਥੇ ਤਾਂ ਸੱਚ ਬੁਲਾ ਕੇ ਹੀ ਹਟਾਂਗੇ। ਹੁਣ ਸੰਗਤ ਜੀ, ਗੁਰੂ ਪਾਤਸ਼ਾਹ ਜੀ ਤੇ ਭਾਈ ਮਰਦਾਨਾ ਜੀ, ਭਾਈ ਬਾਲਾ ਜੀ ਉਹ ਬੰਦੇ ਨੂੰ ਅੱਗੇ ਲੈ ਕੇ ਚੱਲ ਪਏ। ਜੇ ਅੱਗੇ ਨੂੰ ਗਏ ਤਾਂ ਅੱਗੇ ਇੱਕ ਦਰਿਆ ਹੈ। ਤਾਂ ਗੁਰੂ ਪਾਤਸ਼ਾਹ ਜੀ ਤੇ ਭਾਈ ਮਰਦਾਨਾ ਜੀ ਭਾਈ ਬਾਲਾ ਜੀ ਨੂੰ ਕਹਿੰਦੇ ਆ ਕਿ ਅਸੀਂ ਇਸ ਦਰਿਆ ਉੱਤੋਂ ਚੱਲ ਕੇ ਜਾਵਾਂਗੇ। ਸੋ ਗੁਰੂ ਜੀ, ਮਰਦਾਨਾ ਜੀ ਤੇ ਭਾਈ ਬਾਲਾ ਜੀ ਉਹ ਦਰਿਆ ਦੇ ਉੱਤੇ ਚੱਲਣ ਲੱਗੇ। ਸਾਧ ਸੰਗਤ ਜੀ, ਇਹ ਕੋਈ ਵੀ ਸ਼ੰਕਾ ਨਹੀਂ ਕਰਨੀ ਕਿ ਇਹ ਚੀਜ਼ ਕਿਵੇਂ ਹੋ ਸਕਦੀ ਆ। ਜੇ ਸਤਿਗੁਰ ਸੱਚੇ ਪਾਤਸ਼ਾਹ ਜੀ ਜੋ ਚਾਹਣ ਸਭ ਕੁਝ ਹੁੰਦਾ ਆ, ਕਿਉਂਕਿ ਇਹ ਧਰਤੀ, ਹਵਾ, ਅੱਗ, ਪਾਣੀ, ਇਹ ਸਭ ਕੁਛ ਗੁਰੂ ਸਾਹਿਬ ਜੀ ਦੇ ਪੈਰ ਵਿੱਚ ਚੱਲਦੀ ਆ। ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਤਾਂ ਖੁਦ ਕਰਤਾਰ ਨੇ। ਗੁਰੂ ਜੀ ਜੋ ਵੀ ਚਾਹਣ ਉਹ ਸਭ ਕੁਛ ਹੋ ਜਾਂਦਾ ਆ। ਸੋ ਜਦੋਂ ਉਸ ਬੰਦੇ ਨੇ ਗੁਰੂ ਜੀ ਦੇ ਕੌਤਕ ਵਰਤੇ ਹੋਏ ਦੇਖੇ ਤਾਂ ਉਹ ਬਹੁਤ ਹੀ ਜ਼ਿਆਦਾ ਹੈਰਾਨ ਹੋ ਗਿਆ।
ਗੁਰੂ ਨਾਨਕ ਸੱਚੇ ਪਾਤਸ਼ਾਹ ਉਹ ਬੰਦੇ ਨੂੰ ਵੀ ਕਹਿੰਦੇ ਆ ਕਿ ਵਾਹਿਗੁਰੂ ਵਾਹਿਗੁਰੂ ਬੋਲ ਕੇ ਇਹ ਦਰਿਆ ਤੇ ਤੁਰਨਾ ਸ਼ੁਰੂ ਕਰ ਦੇ। ਉਹ ਗੁਰੂ ਸਾਹਿਬ ਜੀ ਦੀ ਗੱਲ ਸੁਣ ਕੇ ਵਾਹਿਗੁਰੂ ਵਾਹਿਗੁਰੂ ਕਰਕੇ ਦਰਿਆ ਤੇ ਤੁਰਨ ਸ਼ੁਰੂ ਕਰ ਦਿੱਤਾ। ਸੋ ਉਸਨੇ ਜਦੋਂ ਦਰਿਆ ਪਾਰ ਕਰ ਲਿਆ ਤਾਂ ਬੰਦਾ ਮਨ ਵਿੱਚ ਸੋਚਿਆ ਕਿ ਬਹੁਤ ਕਮਾਲ ਦੀ ਗੱਲ ਆ, ਬਹੁਤ ਅਜੀਬ ਦੀ ਗੱਲ ਹੈ ਕਿ ਕੋਈ ਸਮੁੰਦਰ ਤੇ ਕਿਵੇਂ ਚੱਲ ਸਕਦਾ ਹੈ। ਕਿਉਂਕਿ ਸਾਧ ਸੰਗਤ ਜੀ, ਜੇ ਇੱਕ ਆਮ ਬੰਦਾ ਇਹੋ ਜਿਹੇ ਕੌਤਕ ਵੇਖੇ ਤਾਂ ਦੰਗ ਰਹਿ ਜਾਂਦਾ ਆ। ਉਹ ਇੰਨਾ ਵੱਡੇ ਕੌਤਕ ਵੇਖ ਕੇ ਕਹਿੰਦਾ, ਮਹਾਰਾਜ ਇੰਨੀ ਸ਼ਕਤੀ ਹੋ ਕੇ ਇੰਨੀ ਤਾਕਤ ਆ, ਗੁਰੂ ਜੀ ਸਾਰੀ ਜ਼ਿੰਦਗੀ ਲੰਘ ਗਈ, ਮੈਂ ਅੱਜ ਤੱਕ ਕਦੇ ਵੀ ਨਹੀਂ ਵੇਖਿਆ ਕਿ ਕੋਈ ਦਰਿਆ ਤੇ ਪਾਰ ਕਰ ਲੇ। ਤਾਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿੰਦੇ ਆ, ਜੇ ਤੇਰੀ ਸਾਡੇ ਤੇ ਇੰਨੀ ਸ਼ਰਧਾ ਬਣ ਗਈ ਆ ਤਾਂ ਸੁਣ, ਸੱਚੋ ਸੱਚ ਦੱਸ ਕਿ ਤੂੰ ਕਿੰਨੇ ਪਰੌਂਠੇ ਖਾਧੇ ਸੀ। ਪਰ ਉਹ ਬੰਦਾ ਹਲੇ ਵੀ ਉਹੀ ਗੱਲ ਕਹਿੰਦਾ ਆ ਕਿ ਮਹਾਰਾਜ ਮੈਨੂੰ ਨਹੀਂ ਪਤਾ ਕਿ ਪਰੌਂਠੇ ਕਿੰਨੇ ਖਾਧੇ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿੰਦੇ ਆ, ਕੋਈ ਗੱਲ ਨਹੀਂ। ਸੋ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਇਹ ਗੱਲ ਕਹਿ ਕੇ ਅੱਗੇ ਚਲੇ ਗਏ। ਹੁਣ ਅੱਗੇ ਚੱਲ ਕੇ ਇੱਕ ਜੰਗਲ ਆਉਂਦਾ ਹੈ। ਉਹ ਜੰਗਲ ਦੇ ਵਿੱਚ ਬਹੁਤ ਖਤਰਨਾਕ ਜਾਨਵਰ ਨੇ। ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਤੇ ਭਾਈ ਮਰਦਾਨਾ ਜੀ ਤੇ ਭਾਈ ਬਾਲਾ ਜੀ ਨੂੰ ਕਹਿੰਦੇ ਆ, ਆਓ ਅਸੀਂ ਵੀ ਜੰਗਲ ਦੇ ਵਿੱਚ ਚਲੀਏ। ਭਾਈ ਮਰਦਾਨਾ ਜੀ ਤੇ ਭਾਈ ਬਾਲਾ ਜੀ ਗੁਰੂ ਜੀ ਦੇ ਨਾਲ ਅੰਦਰ ਜੰਗਲ ਦੇ ਵਿੱਚ ਚਲੇ ਗਏ। ਪਰ ਉਹ ਬੰਦਾ ਉੱਥੇ ਹੀ ਖੜਾ ਰਹਿ ਗਿਆ, ਉਹ ਨਾਲ ਅੰਦਰ ਨਹੀਂ ਗਿਆ। ਫਿਰ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਭਾਈ ਮਰਦਾਨਾ ਜੀ ਨੂੰ ਕਹਿੰਦੇ ਕਿ ਇਸ ਬੰਦੇ ਨੂੰ ਕਹੋ ਕਿ ਇਹ ਨਾਲ ਚੱਲੇ। ਤਾਂ ਉਹ ਬੰਦਾ ਨਾਲ ਚੱਲਿਆ। ਉਸ ਨੇ ਦੇਖਿਆ ਕਿ ਉਸ ਜੰਗਲ ਦੇ ਵਿੱਚ ਬਹੁਤ ਖੰਖਾਰੂ ਜਾਨਵਰ ਸਨ। ਉਹਨਾਂ ਜੰਗਲ ਦੇ ਵਿੱਚ ਆ ਕੇ ਵੇਖਿਆ ਕਿ ਜਿੰਨੇ ਵੀ ਜਾਨਵਰ ਸੀ, ਜਿਵੇਂ ਜਿਵੇਂ ਗੁਰੂ ਸਾਹਿਬ ਜੀ ਅੱਗੇ ਵਧਦੇ ਸੀ, ਉਹ ਜੰਗਲੀ ਜਾਨਵਰ ਤੇ ਸਾਰੇ ਜਾਨਵਰ ਪਿੱਛੇ ਹਟੀ ਜਾ ਰਹੇ ਸੀ। ਉਹ ਗੁਰੂ ਸਾਹਿਬ ਜੀ ਨੂੰ ਰਾਹ ਦਿੰਦੇ ਸੀ। ਜਦੋਂ ਗੁਰੂ ਨਾਨਕ ਦੇਵ ਜੀ ਨੇ ਸਾਰਾ ਜੰਗਲ ਪਾਰ ਕਰ ਲਿਆ ਤਾਂ ਗੁਰੂ ਮਹਾਰਾਜ ਨੂੰ ਕਹਿੰਦਾ, ਗੁਰੂ ਜੀ ਤੁਸੀਂ ਬਹੁਤ ਵੱਡੇ ਹੋ, ਤੁਹਾਡੇ ਵਿੱਚ ਬਹੁਤ ਤਾਕਤ ਹੈ, ਮੈਂ ਤਾਂ ਇਹ ਸਮਝਦਾ ਕਿ ਤੁਸੀਂ ਪਰਮਾਤਮਾ ਹੋ। ਮਹਾਰਾਜ ਤੁਸੀਂ ਇੰਨੇ ਵੱਡੇ ਵਿਸ਼ਾਲ ਸਮੁੰਦਰ ਤੇ ਤੁਰ ਕੇ ਸਮੁੰਦਰ ਨੂੰ ਪਾਰ ਕਰ ਲਿਆ। ਇਹ ਜੰਗਲ ਦੇ ਵਿੱਚ ਜੇ ਤੁਸੀਂ ਆਏ ਤਾਂ ਸਾਰੇ ਜਾਨਵਰ ਨੇ ਆਪ ਜੀ ਨੂੰ ਰਾਹ ਛੱਡ ਦਿੱਤਾ। ਇਹ ਮਾਨੋ ਕਿ ਆਪ ਜੀ ਦਾ ਸਤਿਕਾਰ ਵਿੱਚ ਬਹੁਤ ਸਾਰੇ ਜਾਨਵਰ ਸਿਰ ਝੁਕਾ ਕੇ ਖੜ੍ਹੇ ਹੋ ਗਏ। ਗੁਰੂ ਜੀ, ਜਿਹੜੇ ਜਾਨਵਰ ਇਨਸਾਨ ਨੂੰ ਵੇਖ ਕੇ ਇਨਸਾਨ ਨੂੰ ਚੱਬ ਜਾਂਦੇ ਆ, ਉਹ ਜਾਨਵਰ ਆਪ ਜੀ ਨੂੰ ਰਾਹ ਛੱਡ ਕੇ ਪਿੱਛੇ ਹੋ ਗਏ, ਆਪ ਜੀ ਦੇ ਸਤਿਕਾਰ ਵਿੱਚ ਖੜ੍ਹੇ ਹੋ ਗਏ। ਮਹਾਰਾਜ ਮੈਂ ਤਾਂ ਤੁਹਾਨੂੰ ਰੱਬ ਸਮਝਦਾ ਹਾਂ। ਉਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਜੀ ਕਹਿੰਦੇ ਆ, ਜੇ ਤੇਰੀ ਸਾਡੇ ਤੇ ਇੰਨੀ ਸ਼ਰਧਾ ਬਣ ਗਈ ਤਾਂ ਸੁਣ, ਹੁਣ ਤੂੰ ਸੱਚੋ ਸੱਚ ਦੱਸ ਕਿ ਤੂੰ ਕਿੰਨੇ ਪਰੌਂਠੇ ਖਾਧੇ।
ਸੰਗਤ ਜੀ, ਝੂਠ ਬੰਦੇ ਦੀ ਫਿਤਰਤ ਵੇਖੋ, ਉਹ ਬੰਦਾ ਇੱਕ ਵਾਰ ਫਿਰ ਦੁਬਾਰਾ ਕਹਿੰਦਾ ਕਿ ਗੁਰੂ ਜੀ, ਮੈਂ ਪਰੌਂਠੇ ਨਹੀਂ ਖਾਧੇ। ਉਹਨਾਂ ਗੁਰੂ ਸਾਹਿਬ ਜੀ ਨੂੰ ਫਿਰ ਝੂਠ ਬੋਲ ਦਿੱਤਾ, ਤੂੰ ਇਹ ਦੱਸ, ਤੂੰ ਪਰੌਂਠੇ ਕਿੰਨੇ ਖਾਧੇ? ਸਾਧ ਸੰਗਤ ਜੀ, ਗੁਰੂ ਜੀ ਨੇ ਉਹ ਬੰਦੇ ਨੂੰ ਤੀਜੀ ਵਾਰ ਫਿਰ ਗੱਲ ਪੁੱਛੀ ਕਿ ਤੂੰ ਸੱਚੋ ਸੱਚ ਦੱਸਦਾ ਹੈ ਕਿ ਤੂੰ ਪਰੌਂਠੇ ਖਾਧੇ ਕਿ ਨਹੀਂ? ਪਰ ਉਹ ਤੀਜੀ ਵਾਰ ਵੀ ਝੂਠ ਬੋਲ ਦਿੰਦਾ ਆ। ਸੋ ਗੁਰੂ ਮਹਾਰਾਜ ਉਸ ਵੇਲੇ ਇਹੀ ਗੱਲ ਕਹਿੰਦੇ ਕਿ ਕੋਈ ਗੱਲ ਨਹੀਂ, ਅੱਗੇ ਚੱਲ ਪਏ। ਜੇ ਗੁਰੂ ਜੀ ਅੱਗੇ ਚੱਲੇ ਤੇ ਰਾਹ ਦੇ ਵਿੱਚ ਫਿਰ ਇੱਕ ਜੰਗਲ ਆਇਆ। ਉਹ ਜੰਗਲ ਦੇ ਵਿੱਚ ਅੱਗ ਲੱਗੀ ਹੋਈ। ਗੁਰੂ ਜੀ ਕਹਿੰਦੇ, ਚੱਲ ਮਰਦਾਨਿਆ, ਅੰਦਰ ਚੱਲੀਏ। ਹੁਣ ਸੰਗਤ ਜੀ, ਉਹ ਬੰਦਾ ਫਿਰ ਡਰ ਕੇ ਬਾਹਰ ਹੀ ਖੜਾ ਹੋ ਗਿਆ। ਗੁਰੂ ਜੀ ਕਹਿੰਦੇ, ਡਰ ਨਾ, ਸਾਡੇ ਨਾਲ ਅੰਦਰ ਚੱਲ। ਉਹ ਇਹ ਵੇਖਦਾ ਕਿ ਗੁਰੂ ਸਾਹਿਬ ਜੀ ਜਿੱਧਰ ਜਿੱਧਰ ਜਾਈ ਜਾਂਦੇ ਆ, ਅੱਗ ਉਹਨਾਂ ਦਾ ਰਾਹ ਛੱਡੀ ਜਾਂਦੀ ਆ। ਇਹ ਉਹ ਕੌਤਕ ਦੇਖ ਕੇ ਕਹਿੰਦਾ, ਗੁਰੂ ਜੀ, ਇਹ ਕੌਤਕ ਮੈਂ ਕਦੇ ਵੀ ਆਪਣੀ ਜ਼ਿੰਦਗੀ ਵਿੱਚ ਨਹੀਂ ਵੇਖਿਆ। ਮਹਾਰਾਜ, ਤੁਸੀਂ ਸੱਚੇ ਬਹੁਤ ਵੱਡੇ ਹੋ, ਤੁਹਾਡੇ ਵਰਗਾ ਕੋਈ ਵੀ ਨਹੀਂ। ਹੁਣ ਕੋਈ ਤੁਹਾਡਾ ਸਤਿਕਾਰ ਕਰਦਾ ਹੈ, ਹਰ ਕੋਈ ਅੱਗੇ ਕੋਈ ਤੁਹਾਨੂੰ ਰਾਹ ਦਿੰਦਾ ਆ। ਗੁਰੂ ਪਾਤਸ਼ਾਹ ਜੀ ਕਹਿੰਦੇ ਆ, ਜੇ ਤੇਰੀ ਸਾਡੇ ਤੇ ਸ਼ਰਧਾ ਬਣ ਗਈ ਆ ਤਾਂ ਤੂੰ ਹੁਣ ਸੁਣ, ਦੱਸ ਕਿ ਪਰੌਂਠੇ ਕਿਹਨੇ ਖਾਧੇ ਸੀ? ਸਾਧ ਸੰਗਤ ਜੀ, ਗੁਰੂ ਪਾਤਸ਼ਾਹ ਜੀ ਚੌਥੀ ਵਾਰ ਪੁੱਛਦੇ ਨੇ, ਪਰ ਇਸ ਵਾਰੀ ਵੀ ਉਹ ਗੁਰੂ ਮਹਾਰਾਜ ਜੀ ਨੂੰ ਨਾ ਕਰਦਾ ਆ। ਉਹ ਕਹਿੰਦਾ, ਮਹਾਰਾਜ, ਮੈਂ ਨਹੀਂ ਖਾਧੇ। ਗੁਰੂ ਪਾਤਸ਼ਾਹ ਜੀ ਨੇ ਕਿਹਾ ਕਿ ਕੋਈ ਗੱਲ ਨਹੀਂ। ਗੁਰੂ ਪਾਤਸ਼ਾਹ ਜੀ ਫਿਰ ਇਹ ਗੱਲ ਕਹਿ ਕੇ ਅੱਗੇ ਚੱਲ ਪਏ। ਇੱਕ ਸੋਹਣੀ ਜਿਹੀ ਥਾਂ ਵੇਖ ਕੇ ਗੁਰੂ ਪਾਤਸ਼ਾਹ ਜੀ ਵਿਰਾਜਮਾਨ ਹੁੰਦੇ ਨੇ ਤੇ ਮਾਇਆ ਰਚ ਕੇ ਤੇ ਸੋਨੇ ਦੀਆਂ ਮੋਹਰਾਂ ਦਾ ਢੇਰ ਲਗਵਾ ਦਿੰਦੇ ਆ। ਗੁਰੂ ਪਾਤਸ਼ਾਹ ਜੀ ਦੇ ਨਾਲ ਭਾਈ ਮਰਦਾਨਾ ਜੀ, ਭਾਈ ਬਾਲਾ ਜੀ ਤੇ ਉਹ ਬੰਦਾ ਸੀ, ਉਹ ਬੈਠ ਗਏ। ਗੁਰੂ ਪਾਤਸ਼ਾਹ ਜੀ ਤੇ ਭਾਈ ਬਾਲਾ ਜੀ ਨੂੰ ਕਹਿੰਦੇ, ਬਾਲਿਆ, ਇਹ ਇੰਜ ਕਰ, ਇਸ ਸੋਨੇ ਦੀ ਢੇਰੀ ਵਿੱਚੋਂ ਸੋਨੇ ਦੇ ਮੋਹਰ ਗਿਣ ਕੇ ਪੰਜ ਹਿੱਸੇ ਵਿੱਚ ਵੰਡ ਦੇ। ਭਾਈ ਬਾਲਾ ਜੀ ਨੇ ਉਸੇ ਤਰੀਕੇ ਨਾਲ ਸੋਨੇ ਦੇ ਮੋਹਰ ਗਿਣੇ ਤੇ ਬਰਾਬਰ ਪੰਜ ਹਿੱਸੇ ਵਿੱਚ ਵੰਡ ਦਿੱਤੇ। ਗੁਰੂ ਜੀ ਕਹਿੰਦੇ, ਇੰਜ ਕਰ ਕਿ ਪੰਜ ਵਿੱਚੋਂ ਇੱਕ ਹਿੱਸਾ ਤੂੰ ਆਪਣੇ ਕੋਲ ਰੱਖ ਤੇ ਇੱਕ ਹਿੱਸਾ ਭਾਈ ਮਰਦਾਨਾ ਜੀ ਨੂੰ ਦੇ ਦੇ ਤੇ ਇੱਕ ਮੈਨੂੰ ਦੇ ਦੇ, ਇੱਕ ਇਹ ਬੰਦੇ ਨੂੰ ਦੇ ਦੇ। ਭਾਈ ਬਾਲਾ ਜੀ ਕਹਿੰਦੇ, ਮਹਾਰਾਜ, ਚਾਰ ਨੂੰ ਦੇਣ ਤੋਂ ਬਾਅਦ ਇੱਕ ਬਾਕੀ ਰਹਿੰਦੀ ਆ। ਗੁਰੂ ਪਾਤਸ਼ਾਹ ਜੀ ਕਹਿੰਦੇ, ਬਾਲਿਆ, ਜੋ ਇਹ ਢੇਰੀ ਹੈ ਨਾ, ਇਹ ਉਹ ਬੰਦੇ ਦੀ ਹੈ ਜਿਹਨੇ ਪਰੌਂਠੇ ਖਾਧੇ ਨੇ। ਤਾਂ ਇੰਨੀ ਗੱਲ ਉਹ ਬੰਦੇ ਨੇ ਸੁਣੀ ਤਾਂ ਇੱਕੋ ਦਮ ਕਹਿਣ ਲੱਗਾ, ਮਹਾਰਾਜ, ਇਹ ਦਾਸ ਨੇ ਹੀ ਆਪ ਜੀ ਦੇ ਪਰੌਂਠੇ ਖਾ ਲਏ ਸੀ। ਗੁਰੂ ਜੀ ਕਹਿੰਦੇ, ਤੇਰੇ ਮੂੰਹ ਵਿੱਚੋਂ ਬਸ ਸੱਚ ਕਹਾਉਣਾ ਸੀ। ਉਸੇ ਵਕਤ ਉਹ ਸਾਰੇ ਸੋਨੇ ਦੇ ਮੋਹਰ ਉਹ ਗਾਇਬ ਹੋ ਗਏ। ਗੁਰੂ ਪਾਤਸ਼ਾਹ ਜੀ ਨੇ ਮਾਇਆ ਰਚੀ ਸੀ, ਉਹ ਸਾਰੀ ਗਾਇਬ ਹੋ ਗਈ। ਹੁਣ ਸੰਗਤ ਜੀ, ਅਸੀਂ ਇਹ ਸਮਝੀਏ ਕਿ ਇਹ ਕੀ ਹੋਇਆ।
ਉਹ ਪਰੌਂਠੇ ਦੇ ਲਾਲਚੀ ਬੰਦੇ ਇਹ ਸਾਰੀ ਗੱਲ ਵੇਖੀ ਕਿ ਗੁਰੂ ਪਾਤਸ਼ਾਹ ਜੀ ਕਹਿੰਦੇ ਸਮਰੱਥ ਨੇ, ਕਿ ਗੁਰੂ ਪਾਤਸ਼ਾਹ ਜੀ ਦੇ ਅੰਦਰ ਕਿੰਨੀਆਂ ਵੱਡੀਆਂ ਸ਼ਕਤੀਆਂ ਨੇ। ਉਹ ਇਹ ਗੱਲ ਵੀ ਸਮਝ ਗਿਆ ਕਿ ਗੁਰੂ ਪਾਤਸ਼ਾਹ ਜੀ ਖੁਦ ਪਰਮੇਸ਼ਰ ਨੇ, ਪਰ ਉਹਨੇ ਝੂਠ ਬੋਲਣਾ ਨਹੀਂ ਛੱਡਿਆ। ਇੱਕ ਵਾਰ ਵੀ ਗੁਰੂ ਜੀ ਦੇ ਅੱਗੇ ਗੱਲ ਨਹੀਂ ਮੰਨੀ ਕਿ ਮੈਂ ਇਹ ਗਲਤੀ ਕੀਤੀ ਆ। ਪਰ ਜਦ ਉਹਨੂੰ ਸੋਨੇ ਦੀ ਮੋਹਰ ਮਿਲੇ ਤੇ ਉਹਨੇ ਆਖਿਆ ਕਿ ਇੱਕ ਸੋਨੇ ਦੀ ਢੇਰੀ ਹੋਰ ਮਿਲ ਸਕਦੀ ਆ, ਉਦੋਂ ਉਹ ਝੱਟ ਮੰਨ ਗਿਆ, ਗੁਰੂ ਜੀ ਮੈਂ ਹੀ ਪਰੌਂਠੇ ਖਾਧੇ ਆ। ਇਹੀ ਹਾਲ ਸਾਧ ਸੰਗਤ ਜੀ ਸਾਡਾ ਹੈ। ਸਾਡੇ ਵਿੱਚੋਂ ਸੰਗਤਾਂ ਗੁਰੂ ਪਾਤਸ਼ਾਹ ਜੀ ਦੇ ਕੋਲ ਆ ਕੇ ਮੱਥਾ ਟੇਕਦੀਆਂ ਨੇ, ਉਹ ਹੀ ਟੇਕਦੇ ਜੋ ਪਰਮੇਸ਼ਰ ਰੂਪ ਹੋਵੇ, ਜੋ ਸਾਡੇ ਤੋਂ ਵੱਡੇ ਹੋਣ, ਜਿਨ੍ਹਾਂ ਕੋਲੋਂ ਅਸੀਂ ਗਿਆਨ ਲੈਣਾ ਹੋਵੇ। ਸਾਧ ਸੰਗਤ ਜੀ, ਅਸੀਂ guru granth sahib ji ਨੂੰ ਮੱਥਾ ਟੇਕਦੇ ਤੇ ਮੱਥਾ ਟੇਕਣ ਤੋਂ ਬਾਅਦ ਜੋ ਅਸੀਂ ਕੰਮਾਂ ਕਾਰਾਂ ਵਿੱਚ ਜਾਂਦੇ ਹਾਂ ਤੇ ਉੱਥੇ ਵੀ ਹੇਰਾ ਫੇਰੀਆਂ ਕਰਦੇ ਹਾਂ, ਠੱਗੀਆਂ ਵੀ ਕਰਦੇ ਹਾਂ, ਝੂਠ ਵੀ ਬੋਲਦੇ ਹਾਂ, ਲੋਕਾਂ ਨੂੰ ਨੁਕਸਾਨ ਵੀ ਕਰਦੇ ਹਾਂ। ਜਦੋਂ ਉਹ ਕੰਮ ਰੋਕਣ ਤੋਂ ਗੁਰੂ ਪਾਤਸ਼ਾਹ ਜੀ ਰੋਕਦੇ ਨੇ, ਉਹ ਅਸੀਂ ਸਾਰੇ ਗਲਤ ਕੰਮ ਕਰੀ ਜਾਂਦੇ ਹਾਂ। ਸਾਰੇ ਗਲਤ ਕੰਮ ਕਰਨ ਤੋਂ ਬਾਅਦ ਵੀ ਗੁਰੂ ਜੀ ਦੇ ਕੋਲ ਕਹਿੰਦੇ ਆ, ਹੇ ਦਾਤਾਰ, ਤੂੰ ਪਰਮਾਤਮਾ ਹੈ। ਇੱਕ ਪਾਸੇ ਪਰਮਾਤਮਾ ਵੀ ਕਹੀ ਜਾਂਦੇ ਆ ਤੇ ਦੂਜੇ ਪਾਸੇ ਅਸੀਂ ਆਪਣੇ ਗੁਨਾਹ ਵੀ ਨਹੀਂ ਮੰਨਦੇ, ਆਪਣੀਆਂ ਗਲਤੀਆਂ ਵੀ ਨਹੀਂ ਮੰਨਦੇ। ਪਰੌਂਠੇ ਦੇ ਲਾਲਚੀ ਬੰਦੇ ਵਾਂਗ ਤੇ ਸਾਡੇ ਵਿੱਚ ਕੋਈ ਵੀ ਅੰਤਰ ਨਹੀਂ ਆ, ਅਸੀਂ ਬਰਾਬਰ ਹੀ ਗਲਤ ਹਾਂ। ਤਾਂ ਬਣੇ ਆ ਜੇ ਅਸੀਂ ਗੁਰੂ ਪਾਤਸ਼ਾਹ ਜੀ ਦੇ ਅੱਗੇ ਆਪਣਾ ਗੁਨਾਹ ਮੰਨੀਏ, ਗੁਰੂ ਮਹਾਰਾਜ ਮੈਂ ਇਹ ਗਲਤੀ ਕੀਤੀ ਆ ਤੇ ਮੈਂ ਆਪਣੀ ਭੁੱਲ ਬਖਸ਼ਾਉਣਾ ਚਾਹੁੰਦਾ ਆ। ਜੇ ਕਿਸੇ ਬੰਦੇ ਤੋਂ ਜੇ ਗਲਤੀ ਕਰ ਰਹੇ ਹਾਂ, ਉਹਦੇ ਵਿੱਚੋਂ ਨਹੀਂ ਨਿਕਲੀ ਤੇ ਬੰਦੇ ਨੂੰ ਗੁਰੂ ਪਾਤਸ਼ਾਹ ਜੀ ਨੂੰ ਬੇਨਤੀ ਕਰਨੀ ਚਾਹੀਦੀ ਹੈ, ਗੁਰੂ ਜੀ ਮੇਰੇ ਤੇ ਕਿਰਪਾ ਕਰੋ, ਮੈਨੂੰ ਇਸ ਵਿੱਚੋਂ ਕੱਢੋ, ਮੈਨੂੰ ਇਹ ਮਾੜੀ ਆਦਤ ਤੇ ਗਲਤ ਕੰਮਾਂ ਵਿੱਚੋਂ ਕੱਢੋ। ਸੰਗਤ ਜੀ, ਗੁਰੂ ਪਾਤਸ਼ਾਹ ਜੀ ਸਾਡੀ ਜ਼ਰੂਰ ਸੁਣਨਗੇ, ਸਾਡੀ ਜ਼ਰੂਰ ਸਹਾਇਤਾ ਕਰਨਗੇ। ਜਗਤ ਗੁਰੂ ਨਾਨਕ ਸੱਚੇ ਪਾਤਸ਼ਾਹ ਦੀਨ ਦੁਨੀਆ ਦਾ ਭਲਾ ਕਰਦੇ ਹੋਏ ਅੱਗੇ ਜਾਂਦੇ ਨੇ ਤੇ ਦੁਖੀ ਸੰਸਾਰ ਨੂੰ ਤਾਰੀ ਜਾਂਦੇ ਨੇ, ਆਸਮਾਨ ਦੇ ਤਾਰੇ ਗਿਣੀ ਜਾਂਦੇ ਨੇ। ਸਾਧ ਸੰਗਤ ਜੀ, ਇਸ ਸਾਖੀ ਤੋਂ ਸਾਨੂੰ ਇਹ ਸਿੱਖ ਮਿਲਦੀ ਆ ਕਿ ਗੁਰੂ ਦੇ ਦਰ ਤੇ ਆ ਕੇ ਸੱਚਾਈ ਤੋਂ ਮੂੰਹ ਨਹੀਂ ਮੋੜਨਾ ਚਾਹੀਦਾ। ਲਾਲਚ ਮਨੁੱਖ ਨੂੰ ਝੂਠ ਬੋਲਣ ਤੇ ਮਜਬੂਰ ਕਰ ਦਿੰਦੀ ਆ, ਪਰ ਸੱਚ ਅਖੀਰ ਸਾਹਮਣੇ ਹੀ ਆ ਜਾਂਦਾ ਆ। ਜੇ ਅਸੀਂ ਆਪਣੀ ਗਲਤੀ ਨਿਮਰਤਾ ਨਾਲ ਮੰਨ ਲਈਏ ਅਤੇ ਗੁਰੂ ਅੱਗੇ ਬਖਸ਼ਿਸ਼ ਮੰਗੀਏ ਤਾਂ ਗੁਰੂ ਮਹਾਰਾਜ ਜੀ ਕਿਰਪਾ ਕਰਦੇ ਨੇ। ਆਓ ਅਸੀਂ ਵੀ ਅਰਦਾਸ ਕਰੀਏ, ਹੇ ਸਤਿਗੁਰ, ਸੱਚ ਬੋਲਣ ਦੀ ਹਿੰਮਤ ਤੇ ਲਾਲਚ ਤੋਂ ਬਚਾ, ਆਪਣੇ ਨਾਮ ਨਾਲ ਜੋੜ ਕੇ ਰੱਖਿਓ। ਜੇ ਵੀਡੀਓ ਚੰਗੀ ਲੱਗੀ ਹੋਏ ਤਾਂ ਵੀਡੀਓ ਨੂੰ ਦੂਜਿਆਂ ਤੱਕ ਵੀ ਸ਼ੇਅਰ ਜ਼ਰੂਰ ਕਰਿਓ ਤੇ ਜੋ ਚੈਨਲ ਤੇ ਨਵੇਂ ਆਏ ਆ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।